ਜਦੋਂ ਯਾਦ ਕਰਦਾ ਉਦੋਂ ਹੀ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਜਾ ਕੇ ਦਰਸ਼ਨ ਦਿੰਦੇ ਤੇ ਕ੍ਰਿਸ਼ਨ ਭਗਵਾਨ ਦੇ ਰੂਪ ਵਿੱਚ ਦਿੰਦੇ। ਇਹ ਜਦ ਰਾਣੀ ਮੈਣੀ ਤੇ ਰਾਜਾ ਜਿਹੜੇ ਸੀ ਰਾਜਾ ਫਤਿਹ, ਇਹ ਗਏ, ਇਹਨਾਂ ਨੇ ਜਾ ਕੇ ਬੇਨਤੀ ਕੀਤੀ। ਕਹਿਣ ਲੱਗਾ ਪੰਡਤ ਕਿ ਅੱਗੇ ਮੈਂ ਭੇਟਾਵਾਂ ਵੀ ਲੋਕਾਂ ਦੀਆਂ ਲੈਂਦਾ ਰਿਹਾ ਤੇ ਪਖੰਡ ਵੀ ਕਰਦਾ ਰਿਹਾ, ਪਰ ਹੁਣ ਸੱਚਾ ਮੇਰੇ ਦਿਲ ਵਿੱਚ ਵਸ ਗਿਆ ਤੇ ਹੁਣ ਮੇਰੇ ਮੁਖ ਤੋਂ ਸੱਚ ਨਿਕਲਣਾ, ਮੇਰੀ ਜਿਹੜੀ ਤੁਸੀਂ ਸੇਵਾ ਨਾ ਕਰੋ। ਹੁਣ ਸੱਚ ਇਹ ਹੈ ਕਿ ਰੱਬ ਤਾਂ ਤੁਹਾਡੇ ਸ਼ਹਿਰ ਵਿੱਚ ਆ ਗਿਆ, ਗਲੀਆਂ 'ਚ ਖੇਡਦਾ ਫਿਰਦਾ, ਜਾ ਕੇ ਵੇਖ ਲਵੋ। ਉਹਨਾਂ ਨੇ ਕਿਹਾ ਕਿਹੜਾ? ਤੇ ਬਾਲਾ ਪ੍ਰੀਤਮ। ਤੇ ਕਹਿੰਦੇ ਕਿਵੇਂ ਮਿਲੀਏ? ਕਹਿੰਦੇ ਜਾ ਕੇ ਮਿਲਣ ਦੀ ਲੋੜ ਨਹੀਂ, ਆਪ ਜਾ ਕੇ ਸਿਮਰਨ ਕਰੋ, ਉਹ ਏਡੇ ਦਿਆਲੂ ਨੇ, ਆਪ ਆਉਣਗੇ। ਤੇ ਯਾਦ ਕਰਦੇ ਰਾਣੀ ਮੈਣੀ ਬੜੇ ਪਿਆਰ ਭਾਵਨਾ ਦੇ ਨਾਲ, ਸਾਧ ਸੰਗਤ ਜੀ ਪਿਆਰ ਇੱਕ ਐਸੀ ਚੀਜ਼ ਹੈ, ਪਿਆਰ ਦੇ ਨਾਲ ਜਦ ਇਹ ਯਾਦ ਕਰਦੀ। ਤੇ ਇੱਕ ਦਿਨ ਆਇਆ ਮੇਰੇ ਸਤਿਗੁਰੂ ਸਾਹਿਬ ਜੀ ਨਾਲ ਖੇਡਦੇ ਖੇਡਦੇ ਬੱਚਿਆਂ ਦੇ, ਕਹਿੰਦੇ ਚਲੋ ਬੱਚਿਓ ਅੱਜ ਇੱਧਰ ਰਾਣੀ ਮੈਣੀ ਦੇ ਜਿਹੜਾ ਕੋਟ ਹੈ ਉਹਦੇ ਵਾਲੇ ਪਾਸੇ ਨੂੰ ਉਹਨਾਂ ਦਾ ਘਰ ਹੈ, ਉਧਰ ਨੂੰ ਜਾਣਾ। ਗਏ ਮੇਰੇ ਸਤਿਗੁਰੂ ਸਾਹਿਬ ਜੀ ਤੇ ਰਾਣੀ ਮੈਣੀ ਜਿਹੜੀ ਹੈ ਇਹ ਹੱਥ ਵਿੱਚ ਮਾਲਾ ਫੜੀ ਹੋਈ ਹੈ ਤੇ ਬਾਲਾ ਪ੍ਰੀਤਮ ਜੀ ਕਦੋਂ ਦਰਸ਼ਨ ਦਿਓਗੇ, ਵਾਰ-ਵਾਰ ਯਾਦ ਕਰ ਰਹੀ ਹੈ। ਤੇ ਸਾਧ ਸੰਗਤ ਜੀ ਇੱਕ ਮਾਂ ਪਤਾ ਨਹੀਂ ਕਿੰਨੇ ਲੰਮੇ ਸਮੇਂ ਤੋਂ ਪਿਆਸੀ ਵੀ ਮਾਂ ਵਾਲਾ ਮੇਰਾ ਕਦੋਂ ਕਿਤੇ ਮੂੰਹ ਕਿਸੇ ਦਾ ਬਣੇਗਾ। ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਪਾ ਕੇ ਨਾ ਗਲਵੱਕੜੀ ਵਿੱਚ ਹੱਥ ਤੇ ਕਹਿੰਦੇ ਮਾਂ, ਜਦੋਂ ਸਤਿਗੁਰੂ ਜੀ ਨੇ ਕਿਹਾ ਮਾਂ, ਤੇ ਰਾਣੀ ਮੈਣੀ ਦਾ ਜਿਹੜਾ ਸੀ ਹਿਰਦਾ ਠਰ ਕੇ ਠੰਡਾ ਹੋ ਗਿਆ ਤੇ ਇੱਕੇ ਵੇਰਾ ਅੱਖਾਂ ਘੇੜੀਆਂ ਤੇ ਗਲਵੱਕੜੀ 'ਚ ਲਿਆ। ਤੇ ਮੈਂ ਇਤਿਹਾਸ ਵਿੱਚ ਪੜ੍ਹ ਰਿਹਾ ਸੀ, ਕਹਿਣ ਲੱਗੇ ਰਾਣੀ ਮੈਣੀ ਇੱਕ ਵੇਰਾ ਸਤਿਗੁਰੂ ਜੀ ਨੂੰ ਛੱਡ ਦਿੰਦੀ, ਸਤਿਗੁਰੂ ਥੋੜ੍ਹਾ ਪਿੱਛੇ ਹੁੰਦੇ ਨੇ, ਫਿਰ ਇੱਕ ਵੇਰਾ ਗਲਵੱਕੜੀ 'ਚ ਪਾ ਕੇ ਕਹਿੰਦੀ ਆ ਪੁੱਤਰ, ਤੇ ਸਤਿਗੁਰੂ ਕਹਿੰਦੇ ਹਾਂ ਮਾਂ, ਹਾਂ ਮਾਂ। ਜਦੋਂ ਦੋ ਚਾਰ ਵਾਰੀਆਂ ਇਸ ਤਰ੍ਹਾਂ ਗਲਵੱਕੜੀ 'ਚ ਲੈ ਕੇ ਕਿਹਾ ਤੇ ਕਹਿਣ ਲੱਗੇ ਮਾਂ ਭੁੱਖ ਲੱਗੀ ਹੈ, ਕੋਈ ਚੀਜ਼ ਲਿਆਓ। ਆਵਾਜ਼ ਮਾਰੀ ਆਪਣੇ ਸੇਵਾਦਾਰਾਂ ਨੂੰ, ਜਾਓ ਬਾਜ਼ਾਰ ਦੇ ਵਿੱਚੋਂ ਜਾ ਕੇ ਮਠਿਆਈ ਲਿਆਓ ਤੇ ਆਪਾਂ ਬੱਚਿਆਂ ਨੂੰ ਖਵਾਉਣੀ ਹੈ। ਤੇ ਮੇਰੇ ਸਤਿਗੁਰੂ ਸਾਹਿਬ ਜੀ ਕਹਿੰਦੇ ਮਾਂ ਬਾਜ਼ਾਰ ਦੀਆਂ ਮਠਿਆਈਆਂ ਥੋੜ੍ਹਾ ਖਾਣ ਵਾਸਤੇ ਆਏ ਹਾਂ, ਅਸੀਂ ਤਾਂ ਮਾਂ ਦੇ ਹੱਥ ਦਾ ਪੱਕਿਆ ਖਾਣਾ ਲੈਣ ਆਏ ਹਾਂ ਤੇ ਜੋ ਵੀ ਪੱਕਿਆ ਉਹ ਦੇ ਦਿਓ। ਤੇ ਉਸ ਟਾਈਮ ਉਹਦੇ ਘਰ ਦੇ ਵਿੱਚ ਛੋਲਿਆਂ ਦੀਆਂ ਘੁੰਗਣੀਆਂ ਪਈਆਂ ਸਨ ਤੇ ਉਹਨਾਂ ਨੇ ਚੁੱਕੀਆਂ ਤੇ ਕਹਿੰਦੇ ਲਿਆਓ। ਤੇ ਮੇਰੇ ਸਤਿਗੁਰੂ ਸਾਹਿਬ ਜੀ ਕਹਿੰਦੇ ਲਾਓ ਪੰਗਤ, ਵਿੱਚ ਹੀ ਸਾਣਾ ਮੈਣੀ ਪਰਿਵਾਰ ਤੇ ਵਿੱਚ ਹੀ ਨਾਲ ਆਪਦੇ ਹਾਣੀ, ਤੇ ਉਹਨਾਂ ਨੂੰ ਲਾ ਕੇ ਕਹਿੰਦੇ ਬੈਠ ਜਾਓ। ਤੇ ਆਪ ਮੇਰੇ ਸਤਿਗੁਰੂ ਸਾਹਿਬ ਜੀ ਵਰਤਾਇਆ ਸਾਰਿਆਂ ਨੂੰ ਤੇ ਵਰਤਾਇਆ ਤੇ ਨਾਲ ਆਪ ਛਕਿਆ ਬੈਠ ਕੇ। ਤੇ ਇੱਕ ਦਿਨ ਨਹੀਂ, ਫਿਰ ਰੋਜ਼ ਹੀ ਮੇਰੇ ਸਤਿਗੁਰੂ ਸਾਹਿਬ ਜੀ ਕਹਿਣ ਲੱਗੇ ਮਾਂ ਤੂੰ ਵਾਅਦਾ ਹੀ ਕੁਝ ਹੋਰ ਕਰ ਬੈਠੀ ਹੈ, ਤੇ ਕਹਿੰਦੀ ਮੈਨੂੰ ਪੁੱਤਰ ਤੁਹਾਡੇ ਵਰਗਾ ਚਾਹੀਦਾ। ਤੇ ਸਤਿਗੁਰੂ ਜੀ ਕਹਿਣ ਲੱਗੇ ਫਿਰ ਇਹਦੇ ਵਰਗਾ ਤਾਂ ਇਹ ਹੀ ਹੈ, ਤੇ ਮੈਨੂੰ ਹੀ ਫਿਰ ਤੂੰ ਪੁੱਤਰ ਬਣਾ ਲੈ। ਕਹਿਣ ਲੱਗੀ ਇਹ ਗੱਲ ਕਿਵੇਂ ਬਣੇਗੀ, ਪੁੱਤਰ ਇੱਕ ਤੇ ਮਾਵਾਂ ਦੋ, ਇਹ ਕਿਸ ਤਰ੍ਹਾਂ ਕੰਮ ਸੈੱਟ ਆਵੇਗਾ? ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ ਮਾਂ ਦਿਨ ਤੇਰੇ ਕੋਲ ਤੇ ਰਾਤ ਮਾਤਾ ਗੁਜਰੀ ਕੋਲ, ਇੱਕ ਦਿਨ ਨਹੀਂ ਜਿੰਨਾ ਚਿਰ ਫਿਰ ਰਹੇ ਮੇਰੇ ਸਤਿਗੁਰੂ ਸਾਹਿਬ ਜੀ ਸਦਾ ਵਾਸਤੇ ਉੱਥੇ। ਸਾਧ ਸੰਗਤ ਜੀ ਇਹ ਲਹਿਰਾਂ ਬਹਿਰਾਂ ਲੱਗਦੀਆਂ। ਪੰਡਤ ਸ਼ਿਵਦੱਤ ਜਿਹੜਾ ਉਹ ਦਰਸ਼ਨ ਕਰਦਾ, ਇੱਧਰ ਇਹ ਰਾਣੀ ਮੈਣੀ ਜਿਹੜੀ ਮੇਰੇ ਸਤਿਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਰੋਜ਼ ਮਾਣਦੀ ਏ, ਝੋਲੀ ਦਾ ਨਿੱਘ ਮਾਣਦੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨਾਲੇ ਮਾਂ, ਤੇ ਅੱਗੇ ਵਾਸਤੇ ਸਦਾ ਵਾਸਤੇ ਕਦੀ ਮਾਂ ਦੇ ਪੁੱਤਰ ਦੀ ਜਿਹੜੀ ਉਹਨਾਂ ਦੀ ਲਾਲਸਾ ਹੀ ਖਤਮ ਕਰ ਦਿੱਤੀ, ਇਹਨਾਂ ਪੁੱਤਰਾਂ ਵਾਲਾ ਪਿਆਰ ਦਿੱਤਾ ਮੇਰੇ ਸਤਿਗੁਰੂ ਜੀ ਨੇ। ਤੇ ਉੱਥੇ ਸਾਧ ਸੰਗਤ ਜੀ ਬੈਠੇ ਆ, ਜਦੋਂ ਸਤਿਕਾਰਯੋਗ ਮਾਤਾ ਨਾਨਕੀ ਜੀ ਲੋਰੀਆਂ ਦਿੰਦੇ, ਅਸੀਸਾਂ ਦਿੰਦੇ ਕਿ ਮੇਰਾ ਪੁੱਤ ਆਪਣੇ ਦਾਦੇ ਵਰਗੇ ਬਣੇਗਾ। ਤੇ ਜਦੋਂ ਦਾਦੇ ਦੇ ਯੁੱਧਾਂ ਦੀ ਗੱਲ ਕਰਦੇ ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਮਾਂ ਚੱਲੀਏ ਨਾ ਫਿਰ ਪੰਜਾਬ, ਚੱਲੀਏ ਪੰਜਾਬ। ਤੇ ਸਤਿਕਾਰਯੋਗ ਮਾਤਾ ਨਾਨਕੀ ਜੀ ਤੇ ਬਾਬਾ ਕਰ ਮਾਮਾ ਕਿਰਪਾਲ ਚੰਦ ਜੀ ਸਾਧ ਸੰਗਤ ਜੀ ਉਹ ਸਤਿਗੁਰੂ ਜੀਆਂ ਨੂੰ ਸੁਨੇਹਾ ਭੇਜਦੇ ਸੀ, ਕੋਈ ਚਿੱਠੀਆਂ ਭੇਜਦੇ। ਅਸਾਮ ਨੂੰ ਚਿੱਠੀ ਭੇਜੀ ਕਿ ਬਾਲਾ ਪ੍ਰੀਤਮ ਜੀ ਬਹੁਤ ਕਾਹਲੀ ਕਰਦੇ ਨੇ, ਆਓ ਆਣ ਕੇ ਦਰਸ਼ਨ ਦਿਓ। ਤੇ ਮੇਰੇ ਸਤਿਗੁਰੂ ਸਾਹਿਬ ਜੀ ਸਾਧ ਸੰਗਤ ਜੀ ਜਦ ਆਏ ਇੱਥੇ ਨਾਵੇਂ ਸਤਿਗੁਰੂ ਜੀ, ਤੇ ਜਿੱਥੇ ਪਿਤਾ ਦਾ ਗੋਦ ਦਾ ਨਿੱਘ ਮਾਣਿਆ, ਇਹ ਗੱਲ ਭਾਈ ਸਾਹਿਬ ਨੇ ਚਲੋ ਇਸ਼ਾਰਾ ਕਰ ਦਿੱਤਾ ਸੀ, ਮੈਂ ਦੱਸਾਂ ਕਿ ਸਾਧ ਸੰਗਤ ਜੀ ਮੇਰੇ ਸਤਿਗੁਰੂ ਜੀ ਨੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਨੂੰ ਕਿੰਨਾ ਕੁ ਮੁੱਖ ਚੁਣਿਆ। ਇੱਕ ਪੈਂਤੀ ਚੌਂਤੀ ਸਾਲ ਦੇ ਬਾਅਦ ਬੱਚਾ ਹੋਇਆ ਹੋਵੇ ਤੇ ਪਿਓ ਚਾਰ ਪੰਜ ਸਾਲ ਵੇਖਣ ਹੀ ਨਾ ਆਵੇ, ਕਿੰਨਾ ਸੰਸਾਰ ਦੇ ਨਾਲ, ਸੰਸਾਰ ਦੇ ਲੋਕਾਂ ਦੇ ਨਾਲ ਪਿਆਰ ਸੀ ਵੀ ਇਹਨਾਂ ਦਾ ਕਿਵੇਂ ਸੁਧਾਰ ਹੋ ਸਕੇ। ਮੇਰੇ ਸਤਿਗੁਰੂ ਜੀ ਜਦ ਆਏ ਬੜੀਆਂ ਖੁਸ਼ੀਆਂ ਦੇ ਨਾਲ ਕੁਝ ਕੁ ਸਮਾਂ ਨਿੱਘ ਮਾਣਿਆ ਤੇ ਰੋਜ਼ ਜਦੋਂ ਮੇਰੇ ਸਤਿਗੁਰੂ ਸਾਹਿਬ ਜੀ ਆਪਣੇ ਪਿਤਾ ਦੀ ਗੋਦ ਵਿੱਚ ਬੈਠ ਕੇ ਗਲਵੱਕੜੀ ਪਾਉਂਦੇ ਤੇ ਪਿਤਾ ਜੀ ਮੈਨੂੰ ਲੈ ਚੱਲੋ ਪੰਜਾਬ। ਤੇ ਮਾਤਾ ਨਾਨਕੀ ਜੀ ਤੇ ਸਤਿਗੁਰੂ ਨੌਵੇਂ ਪਾਤਸ਼ਾਹ ਜੀ ਇਸ ਗੱਲ ਨਾਲ ਸਹਿਮਤ ਨਾ ਹੁੰਦੇ, ਕਹਿੰਦੇ ਕੋਈ ਨਾ। ਫਿਰ ਵਿਚਾਰ ਬਣਾਈ, ਵਿਚਾਰ ਬਣਾ ਕੇ ਕਹਿਣ ਲੱਗੇ ਚੰਗਾ। ਫਿਰ ਨੌਵੇਂ ਸਤਿਗੁਰੂ ਜੀਆਂ ਨੇ ਕਿਹਾ ਕਿ ਅਸੀਂ ਪਹਿਲੋਂ ਚੱਲਣੇ ਹਾਂ, ਜਾ ਕੇ ਮਾਹੌਲ ਵੇਖ ਕੇ ਤੇ ਤਿਆਰੀ ਕਰਦੇ ਹਾਂ ਜਿਹੜੀ ਅਸੀਂ ਅਨੰਦਪੁਰ ਸਾਹਿਬ ਦੀ ਗੱਲ ਕਰਦੇ ਹਾਂ। ਇੱਥੇ ਫਿਰ ਮੇਰੇ ਸਤਿਗੁਰੂ ਸਾਹਿਬ ਜੀਆਂ ਨੇ ਇਹ ਥਾਂ ਜਿਹੜੀ ਇੱਥੇ ਤਿਆਰੀ ਕੀਤੀ ਤੇ ਫਿਰ ਸੁਨੇਹਾ ਘੱਲਿਆ। ਤੇ ਜਦੋਂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਸੁਨੇਹਾ ਗਿਆ, ਸਤਿਗੁਰੂ ਜੀ ਬਾਗੋ ਬਾਗ ਹੋਏ, ਤਿਆਰੀ ਕੀਤੀ। ਸ਼ਹਿਰ ਦੇ ਵਿੱਚ ਪਤਾ ਲੱਗ ਗਿਆ ਕਿ ਬਾਲਾ ਪ੍ਰੀਤਮ ਜੀ ਸਤਿਗੁਰੂ ਜੀ ਦਾ ਪਰਿਵਾਰ ਇੱਥੋਂ ਜਾ ਰਿਹਾ। ਸਾਧ ਸੰਗਤ ਜੀ ਮੈਂ ਕਵੀਆਂ ਦੇ ਕੋਲੋਂ ਸੁਣਿਆ, ਸਾਰਾ ਸ਼ਹਿਰ ਇਕੱਤਰ ਹੋ ਗਿਆ ਤੇ ਰੋ ਰੋ ਕੇ ਕਹਿਣ ਲੱਗੇ ਜੇ ਤੁਸੀਂ ਜਾਓਗੇ ਤੇ ਇੱਥੇ ਸਾਡਾ ਵਾਲੀ ਵਾਰਸ ਕੌਣ ਹੈ, ਇੱਥੋਂ ਨਾ ਜਾਓ। ਇੰਨਾ ਪਿਆਰ ਦਿੱਤਾ ਮੇਰੇ ਕਲਗੀ ਵਾਲੇ ਪਾਤਸ਼ਾਹ ਨੇ। ਉੱਥੇ ਇਕੱਲੇ ਹਿੰਦੂਆਂ ਦੀ ਗੱਲ ਨਹੀਂ, ਆ ਕਰਮ ਬਖਸ਼, ਰਹੀਮ ਬਖਸ਼, ਕਰੀਮ ਬਖਸ਼, ਦੋ ਮੁਸਲਮਾਨ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ ਤੇ ਆਣ ਕੇ ਮੱਥਾ ਟੇਕੇ, ਮੇਰੇ ਸਤਿਗੁਰਾ ਅਸੀਂ ਤਾਂ ਰੋਜ਼ ਤੁਹਾਡੇ ਦਰਸ਼ਨ ਕਰਦੇ ਸੀ, ਸਾਡਾ ਕੀ ਬਣੇਗਾ? ਉਹਨੂੰ ਮੇਰੇ ਕਲਗੀ ਵਾਲੇ ਪਾਤਸ਼ਾਹ ਕਹਿੰਦੇ ਕਿ ਜਦੋਂ ਪੀਰ ਜੀ ਤੁਸੀਂ ਬੈਠ ਕੇ ਨਮਾਜ਼ ਪੜ੍ਹਿਆ ਕਰੋਗੇ ਨਾ, ਤੇ ਉਦੋਂ ਧਿਆਨ ਮੇਰਾ ਧਰਿਆ ਕਰੋ, ਮੈਂ ਉਦੋਂ ਹੀ ਦਰਸ਼ਨ ਦਿਆਂਗਾ। ਸੰਗਤ ਜਿਹੜੀ ਉਹਨਾਂ ਨੂੰ ਅੱਜ ਵੀ ਤੁਸੀਂ ਜਾ ਕੇ ਵੇਖਦੇ ਭਗਵਾਨ, ਸਾਡੇ ਤਾਂ ਕਰਮ ਮਾੜੇ, ਅਸੀਂ ਉੱਥੇ ਜਾ ਕੇ ਵੀ ਜਿਹੜੇ ਭੱਜੇ ਫਿਰਦੇ, ਬਿਲਡਿੰਗਾਂ ਵੇਖਦੇ ਫਿਰਦੇ ਹਾਂ, ਪਰ ਇਤਿਹਾਸ ਪੜ੍ਹੀਏ ਤੇ ਪਤਾ ਲੱਗਦਾ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਸੰਗਤ ਨੂੰ ਇਹ ਇਹ ਹੁਕਮ ਕੀਤਾ ਸੀ ਕਿ ਸੰਗਤ ਜੀ ਵਰਲਾਪ ਕਰਨ ਦੀ ਕੋਈ ਲੋੜ ਨਹੀਂ, ਆਹ ਜਿਹੜੀਆਂ ਮੈਂ ਨਿਸ਼ਾਨੀਆਂ ਛੱਡ ਚੱਲਿਆ, ਆਹ ਮੇਰਾ ਪੰਘੂੜਾ, ਆਹ ਜਿਹੜੀਆਂ ਮੇਰੀਆਂ ਯਾਦਾਂ ਪਈਆਂ ਨੇ ਸਾਰੀਆਂ, ਜਦੋਂ ਤੁਸੀਂ ਭਾਵਨਾ ਨਾਲ ਇਹਦੇ ਦਰਸ਼ਨ ਕਰੋਗੇ ਇਹਨਾਂ ਵਿੱਚੋਂ ਮੇਰੇ ਦਰਸ਼ਨ ਹੋਇਆ ਕਰਨਗੇ। ਕਲਗੀਆਂ ਵਾਲੇ ਪਾਤਸ਼ਾਹ ਨੇ ਉਹਦੇ ਬਚਨ ਕੀਤੇ ਤੇ ਉੱਥੋਂ ਸਾਧ ਸੰਗਤ ਜੀ ਸਾਰੀਆਂ ਸੰਗਤਾਂ ਨੂੰ ਫਿਰ ਇਤਿਹਾਸ ਲਿਖਦਾ ਕਲਗੀ ਪਰ ਜਿਹੜਾ ਉੱਥੇ ਸਮਾਂ ਨਿਸ਼ਚਿਤ ਕੀਤਾ ਸੀ, ਸੰਗਤ ਹੀ ਇੰਨੀ ਆ ਗਈ, ਇਕੱਲੇ ਕਲਗੀਆਂ ਵਾਲੇ ਪਾਤਸ਼ਾਹ ਨਹੀਂ, ਮਾਤ ਗੁਜਰ ਕੌਰ, ਮਾਤਾ ਨਾਨਕੀ ਜੀ, ਮਾਮਾ ਕਿਰਪਾਲ ਸਿੰਘ ਜੀ, ਜਿਵੇਂ ਜਿਵੇਂ ਪਿਆਰ ਸੀ ਸੰਗਤਾਂ ਕੋਈ ਉਹਨਾਂ ਦੇ ਦੁਆਲੇ ਉਹਨਾਂ ਦੇ ਦੁਆਲੇ ਜੀ ਤੁਸੀਂ ਪੰਜਾਬ ਨਾ ਜਾਓ, ਸਾਡਾ ਇੱਥੇ ਕੀ ਬਣੇਗਾ। ਇੰਨੀਆਂ ਖੁਸ਼ੀਆਂ ਮੇਰੇ ਸਤਿਗੁਰੂ ਸਾਹਿਬ ਜੀ ਬਖਸ਼ਦੇ ਹੋਏ ਤੇ ਉੱਥੋਂ ਚੱਲੇ ਨੇ। ਅੱਜ ਵੀ ਆਪਾਂ ਗੁਰਦੁਆਰਾ ਹਾਂਡੀ ਸਾਹਿਬ ਵੇਖਦੇ ਹਾਂ, ਜਿੱਥੇ ਮੇਰੇ ਸਤਿਗੁਰੂ ਸਾਹਿਬ ਜੀਆਂ ਨੇ ਉੱਥੋਂ ਚੱਲ ਕੇ ਸਿਰਫ ਉਹਨਾਂ ਹੀ ਤਾਰਾਗੜ੍ਹ ਸ਼ਾਇਦ ਨਾ ਉੱਥੋਂ ਦੇ ਉੱਥੇ ਪਹੁੰਚੇ, ਇੰਨਾ ਕੀ ਪੈਂਡਾ ਕਰ ਸਕੇ ਸੰਗਤਾਂ ਦਾ ਇੰਨਾ ਇਕੱਠ। ਤੇ ਇੱਥੇ ਫਿਰ ਜਾ ਕੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਆਪ ਖਲੋ ਕੇ ਕਿਹਾ, ਸੰਗਤ ਜੀ ਹੁਣ ਬਸ ਸਾਰੇ ਆਪੋ ਘਰੋਂ ਘਰੀ ਜਾਓ ਤੁਸੀਂ, ਅਸੀਂ ਅੱਗੇ ਜਾਣਾ। ਤੇ ਉੱਥੇ ਕਿਹਾ, ਉਹ ਮਾਈ ਇੱਕ ਬੈਠੀ ਸੀ ਤੇ ਮਾਈ ਨੂੰ ਕਹਿਣ ਲੱਗੇ, ਮਾਈ ਕੁਝ ਖਾਣ ਨੂੰ ਲਿਆਓ, ਹੁਣ ਰਾਤ ਦਾ ਸਮਾਂ ਹੋਇਆ। ਤੇ ਉਹਨੇ ਸਾਧ ਸੰਗਤ ਜੀ ਇੱਕ ਹਾਂਡੀ ਦੇ ਵਿੱਚ ਖਿਚੜੀ ਧਰੀ ਸੀ ਤੇ ਜਿਹੜੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਉਹ ਸਾਰੀ ਸੰਗਤ ਨੂੰ ਵਰਤਾਈ ਤੇ ਮੁੱਕੀ ਨਹੀਂ ਜੀ। ਇੱਕ ਹਾਂਡੀ ਸਾਰੀ ਸੰਗਤ ਨੂੰ ਵਰਤਾਈ ਤੇ ਮੁੱਕੀ ਨਹੀਂ, ਇਹ ਮੇਰੇ ਕਲਗੀਆਂ ਵਾਲੇ ਦੀਆਂ ਕਰਨੀਆਂ। ਤੇ ਉੱਥੇ ਸਾਧ ਸੰਗਤ ਜੀ ਉਹ ਜਦੋਂ ਸਵੇਰੇ ਤੁਰਨ ਲੱਗੇ ਤੇ ਉਹ ਮਾਈ ਵੀ ਰੋਣ ਲੱਗ ਪਈ। ਤੇ ਸਤਿਗੁਰੂ ਕਿਹਾ, ਜਦੋਂ ਤੂੰ ਖਿਚੜੀ ਬਣਾ ਕੇ ਯਾਦ ਕਰਿਆ ਕਰੇਂਗੇ ਮੈਂ ਉਦੋਂ ਹੀ ਤੈਨੂੰ ਦਰਸ਼ਨ ਦਿਆ ਕਰਾਂਗੇ ਉਦੋਂ। ਇਹ ਕਰਦੇ ਸਾਧ ਸੰਗਤ ਜੀ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਫਿਰ ਪੰਜਾਬ ਨੂੰ ਚਾਲੇ ਪਾਏ। ਇੱਕ ਦੋ ਦਿਨ ਦੀ ਗੱਲ ਨਹੀਂ, ਛੇ ਮਹੀਨੇ ਸਤਿਗੁਰੂ ਜੀਆਂ ਨੂੰ ਇੱਥੇ ਆਉਂਦਿਆਂ ਲੱਗੇ। ਲਖਨੌਰ ਦਾ ਤਾਂ ਜਿਗਰ ਸ਼ਾਇਦ ਮੈਂ ਦੋ ਮਹੀਨਿਆਂ ਦਾ ਆਉਂਦਾ, ਇੱਕ ਤਾਂ ਚੱਲਣਾ। ਸਤਿਕਾਰਯੋਗ ਮਾਤਾ ਮਾਤਾ ਨਾਨਕੀ ਜੀ ਦੇ ਮਨ ਦੇ ਅੰਦਰ ਵੀ ਇਹ ਭਾਵਨਾ ਸੀ, ਉਹਨਾਂ ਨੂੰ ਜਾਣਦੇ ਸਨ ਕਿ ਦਸਵੀਂ ਗੱਦੀ ਦੇ ਇਹ ਵਾਰਸ ਬਣਨੇ ਨੇ ਤੇ ਕਿਉਂ ਨਾ ਇਹਨਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਜਾਵੇ, ਕਿਤੇ ਇੱਧਰ ਉੱਧਰ ਵੀ ਜਾਣਾ ਤੇ ਸੰਗਤਾਂ ਨੇ ਜਿੱਥੇ ਜਿੱਥੇ ਪਿਆਰ ਕਰਨਾ। ਫਿਰ ਚੱਲਦਿਆਂ ਛੇ ਮਹੀਨਿਆਂ ਦੇ ਵਿੱਚ ਫਿਰ ਮੇਰੇ ਸਤਿਗੁਰੂ ਸਾਹਿਬ ਜੀ ਉਦੋਂ ਪੰਜ ਸਾਲ ਤੇ ਨੌ ਦਸ ਮਹੀਨਿਆਂ ਦੀ ਉਮਰ ਹੋ ਗਈ ਸੀ, ਜਦੋਂ ਪੌਣੇ ਕੁ ਛੇ ਸਾਲ ਦੇ ਹੋ ਗਏ ਸਨ ਜਦੋਂ ਇੱਥੇ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ ਨੇ। ਇੱਥੋਂ ਦੀਆਂ ਕਰਨੀਆਂ ਸਾਧ ਸੰਗਤ ਜੀ ਜੇ ਸਾਰੀਆਂ ਆਪਾਂ ਵਾਚੀਏ ਤੇ ਨਹੀਂ, ਮੈਂ ਕੁਝ ਆਪ ਜੀ ਦੇ ਨਾਲ ਇਸ਼ਾਰਾ ਕਰਨਾ ਚਾਹਣਾ ਕਿ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਇੱਕ ਤਾਂ ਜਿਹੜੀ ਦੀਨੀ ਭਾਂਤ ਪੰਥ ਕੀ ਸਿੱਖਿਆ ਇੱਥੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਸਿੱਖਿਆ ਲਈ। ਇੱਥੇ ਖੇਡਦੇ ਜਿਹੜਾ ਭਾਈ ਸਾਹਿਬ ਇਸ਼ਾਰਾ ਕਰਦੇ ਸੀ ਕਿਰਪਾਲ ਚੰਦ, ਵਾਹਿਗੁਰੂ ਕਿਰਪਾ ਰਾਮ, ਉਹ ਆਏ, ਉਹਨਾਂ ਨੇ ਵੀ ਸ੍ਰੀ ਸਤਿਗੁਰੂ ਸਾਹਿਬ ਜੀਆਂ ਨੇ ਪਰਉਪਕਾਰ ਕੀਤਾ। ਇੱਥੇ ਦੇ ਹੀ ਫਿਰ ਸਾਧ ਸੰਗਤ ਜੀ ਸਾਰੀਆਂ ਕਲਗੀਆਂ ਵਾਲੇ ਪਾਤਸ਼ਾਹ ਦੀਆਂ ਖੇਡਾਂ ਜਿਹੜੀਆਂ ਨੇ ਸਾਧ ਸੰਗਤ ਜੀ ਹੋਈਆਂ। ਇਹਨਾਂ ਸਾਰੀਆਂ ਖੇਡਾਂ ਦੇ ਵਿੱਚੋਂ ਆਪਾਂ ਕੁਝ ਕੁ ਦਾ ਜ਼ਿਕਰ ਕਰ ਸਕਾਂਗੇ, ਸਾਰੀਆਂ ਤਾਂ ਕਰਨਾ ਬੜਾ ਮੁਸ਼ਕਲ ਹੈ। ਪਰ ਮੈਂ ਇੱਕ ਆਪ ਜੀਆਂ ਨੂੰ ਜ਼ਰੂਰ ਬੇਨਤੀ ਕਰਾਂ, ਰਸਤੇ ਦੇ ਵਿੱਚ ਆਉਂਦਿਆਂ ਦੋ ਦਾ ਜ਼ਿਕਰ ਹੋਰ ਆਉਂਦਾ। ਇੱਕ ਤਾਂ ਇਹੀ ਪੀਰ ਭੀਖਮ ਸ਼ਾਹ ਜਿਹੜਾ, ਇਹ ਜਦੋਂ ਮੇਰੇ ਸਤਿਗੁਰੂ ਜੀ ਵਾਪਸ ਆਏ।